ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਵੀ ਦਰਸ਼ਨ ਦੇ ਸੱਜਣਾ ਜੇ ਘਰਦਿਆਂ ਤੋਂ ਚੋਰੀ। ਆਰੀ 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 ਮਹਿਰਮਾ, ਆਰੀ ਆਰੀ ਆਰੀ, ਵੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ, ਉਹ ਜੋਤ ਜਗਾਉਂਦੇ ਨੇ। ਗਰਮ ਲੈ ਲੀਆਂ ਗਰਮ ਮਸਾਲਾ, ਗਰਮ ਸੇਰ ਦੀ ਹਲਦੀ। ਗਰਮ ਲੈ ਲੀਆਂ ਗਰਮ ਮਸਾਲਾ, ਗਰਮ ਸੇਰ ਦੀ ਹਲਦੀ, ਤੇਰੇ ਨਾਲ ਲਾਉਣ ਦੀਆਂ, ਪਰਦੀ ਦਲੀਲਾਂ ਕਰਦੀ, ਤੇਰੇ ਨਾਲ ਲਾਉਣ ਦੀਆਂ, ਪਰਦੀ ਦਲੀਲਾਂ ਕਰਦੀ, ਤੇਰੇ ਨਾਲ ਲਾਉਣ ਦੀਆਂ, ਪਰਦੀ ਦਲੀਲਾਂ ਕਰਦੀ।
ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਸਾਡੇ ਅਹ, ਸਾਡੇ ਮਿਨਿਸਟਰ ਸਾਹਿਬਾ, ਜਿਹੜੇ ਕਿ ਟੂਰਿਸਟ ਮਿਨਿਸਟਰ ਨੇ, ਔਰ ਉਹ ਆਪਣੇ ਗ੍ਰਹਿਸਥੀ ਜੀਵਨ ਦੇ ਵਿੱਚ ਅਹ, ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਔਰ ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਐਸੇ ਤਰ੍ਹਾਂ ਤਰੱਕੀ ਕਰਦੇ ਰਹੋ। Thank you.